ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸਿਆਸੀ ਦੁਸ਼ਮਣੀ ਤੇ ਧੜੇਬੰਦੀ ਸਿਆਸਤ ਵਿੱਚ ਸਿਖਰਾਂ ਤੇ ਵਿਖਾਈ ਦੇ ਰਹੀ ਹੈ। ਹਰ ਸਿਆਸੀ ਪਾਰਟੀ ਦੇ ਅੰਦਰ ਨਾ ਉਲਾਰ ਦਿਖਾਈ ਦਿੰਦਾ ਹੈ, ਨਾ ਉਭਾਰ ਦਿਖਾਈ ਦਿੰਦਾ ਹੈ। ਵੱਡੇ ਵੱਡੇ ਕੀਤੇ ਜਾ ਰਹੇ ਇਕੱਠ ਮੈਨੇਜ ਹੁੰਦੇ ਆ, ਤਾਕਤ ਦੇ ਸੰਕੇਤ ਵਜੋਂ ਅਜਿਹੇ ਇਕੱਠ ਕੀਤੇ ਜਾਂਦੇ ਆ। ਹਰ ਸਿਆਸੀ ਪਾਰਟੀ ਅਜਿਹੇ ਇਕੱਠ ਕਰਕੇ ਅਜਿਹੇ ਸੰਕੇਤ ਦੇਣ ਵੱਲ ਇਸ਼ਾਰਾ ਕਰਦੀ ਹੈ ਕਿ ਉਹਨਾਂ ਦੇ ਨਾਲ ਲੋਕ ਵੱਡੀ ਲੌਬੀ ਦੇ ਨਾਲ ਜੁੜੇ ਹੋਏ ਆ, ਇਸ ਕਰਕੇ ਉਹਨਾਂ ਦੀ ਪਾਰਟੀ ਲੋਕਾਂ ਦੀ ਮਨਪਸੰਦਾ ਪਾਰਟੀ ਬਣ ਚੁੱਕੀ ਹੈ। ਪਰੰਤੂ ਹਰ ਸਿਆਸੀ ਪਾਰਟੀ ਦੇ ਅੰਦਰ ਅਸਥਿਰਤਾ ਦਿਖਾਈ ਦੇ ਰਹੀ ਹੈ। ਹਰ ਸਿਆਸੀ ਪਾਰਟੀ ਧੜੇਬੰਦੀ ਦਾ ਸ਼ਿਕਾਰ ਹੋ ਚੁੱਕੀ ਹੈ। ਸਿਆਸੀ ਪਾਰਟੀਆਂ ਦੇ ਮੂੰਹ ਮੁਹਾਂਦਰੇ ਵਿਗੜੇ ਵਿਖਾਈ ਦੇ ਰਹੇ ਹੈ। ਲੀਡਰਲੈਸ ਹੋ ਚੁੱਕੀਆਂ ਸਿਆਸੀ ਪਾਰਟੀਆਂ। ਵੀਹ ਸੌ ਸਤਾਈ ਨੂੰ ਵੇਖ ਕੇ ਹਰ ਸਿਆਸੀ ਪਾਰਟੀ ਅੰਦਰ ਕਸਰਤ ਹੁੰਦੀ ਵੇਖੀ ਜਾ ਸਕਦੀ ਹੈ। ਅਕਾਲੀ ਦਲ ਅੰਦਰ ਵੱਡੀ ਧੜੇਬੰਦੀ ਹੈ, ਇੱਕ ਦੂਜੇ ਉੱਤੇ ਕਟਾਕਸ਼ ਕੀਤੇ ਜਾ ਰਹੇ ਆ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਭਾਜਪਾ ਵੀ ਧੜੇਬੰਦੀ ਦਾ ਸ਼ਿਕਾਰ ਉਸ ਸਮੇਂ ਤੋਂ ਹੋ ਚੁੱਕੀ ਸੀ ਜਿਸ ਸਮੇਂ ਤੋਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਭਾਜਪਾ ਦੇ ਵਿੱਚ ਪ੍ਰਵੇਸ਼ ਕਰਦੇ ਆ। ਸੁਨੀਲ ਜਾਖੜ ਸਮੇਤ ਬਹੁਤ ਸਾਰੇ ਕਾਂਗਰਸੀਆਂ ਨੇ ਭਾਜਪਾ ਦੇ ਵਿੱਚ ਖੁਦ ਨੂੰ ਫਿੱਟ ਕਰ ਲਿਆ। ਇਸੇ ਤਰ੍ਹਾਂ ਕਾਂਗਰਸ ਦੇ ਅੰਦਰ ਜਿਸ ਤਰ੍ਹਾਂ ਦੀ ਖਾਨਾ ਜੰਗੀ ਨਵਜੋਤ ਸਿੰਘ ਸਿੱਧੂ ਦੇ ਸਮੇਂ ਤੋਂ ਚਲਦੀ ਆ ਰਹੀ ਸੀ, ਵੱਖੋ ਵੱਖ ਧੜੇ, ਵੱਖੋ ਵੱਖ ਪਲੇਟਫਾਰਮ, ਵੱਖੋ ਵੱਖ ਤਰ੍ਹਾਂ ਦੀਆਂ ਸੁਰਾਂ ਜਦੋਂ ਉੱਚੀ ਉੱਚੀ ਵਿਖਾਈ ਦਿੰਦੀਆਂ ਤੇ ਸਿੱਧੇ ਤੌਰ ਤੇ ਇਸ਼ਾਰਾ ਮਿਲਦਾ ਵਿਖਾਈ ਦਿੰਦਾ ਕਿ ਕਾਂਗਰਸ ਦੇ ਅੰਦਰ ਵੀ ਕੁਝ ਚੰਗਾ ਨਹੀਂ ਹੈ। ਚੰਗਾ ਤਾਂ ਆਮ ਆਦਮੀ ਪਾਰਟੀ ਦੇ ਅੰਦਰ ਵੀ ਨਹੀਂ ਹੈ। ਵਲੰਟੀਅਰ ਨਾਰਾਜ਼ ਦਿਖਾਈ ਦੇ ਰਿਹਾ, ਵਿਧਾਇਕ ਚੁੱਪ ਚਪੀਤੇ ਸਮਾਂ ਕੱਢਦੇ ਵਿਖਾਈ ਦੇ ਰਿਹਾ। ਵੀਹ ਸੌ ਸਤਾਈ ਦੇ ਨੇੜੇ ਜਾ ਕੇ ਇੱਕ ਵੱਡਾ ਵਿਸਫੋਟ ਆਮ ਆਦਮੀ ਪਾਰਟੀ ਦੇ ਅੰਦਰ ਵੀ ਵਿਖਾਈ ਦੇਗਾ। ਬਹੁਤ ਸਾਰੇ ਵਿਧਾਇਕ ਉਹਨਾਂ ਸਿਆਸੀ ਪਾਰਟੀਆਂ ਵੱਲ ਭੱਜਦੇ ਵਿਖਾਈ ਦੇਣਗੇ ਜਿਨ੍ਹਾਂ ਨੂੰ ਮਹਿਸੂਸ ਹੋਏਗਾ ਕਿ ਹੁਣ ਨਵੀਂ ਪਾਰਟੀ ਜਾਂ ਰਵਾਇਤੀ ਪਾਰਟੀਆਂ ਦੇ ਵਿੱਚੋਂ ਕੋਈ ਇੱਕ ਪਾਰਟੀ ਸੱਤਾ ਵਿੱਚ ਆਉਣ ਜਾ ਰਹੀ ਹੈ। ਸਿਆਸਤਦਾਨ ਮੌਕੇ ਦੀ ਤਲਾਸ਼ ਵਿੱਚ ਹੁੰਦੇ ਆ, ਇਸੇ ਕਰਕੇ ਉਹ ਪਾਲੇ ਬਦਲ ਲੈਂਦੇ ਆ। ਖੈਰ, ਗੱਲ ਕਰਾਂਗੇ ਕਾਂਗਰਸ ਦੇ ਅੰਦਰਲੀ ਧੜੇਬੰਦੀ ਦੀ। ਅੱਜ sultanpurlodhi ਦੇ ਵਿੱਚ ਦੋ ਅਜਿਹੇ ਧੜੇਬੰਦੀਆਂ ਦੇ ਪਲੇਟਫਾਰਮ ਦਿਖਾਈ ਦਿੱਤੇ ਆ। ਇੱਕ ਪਾਸੇ ਪਰਿਵਰਤਨ ਰੈਲੀ ਤੇ ਦੂਜੇ ਪਾਸੇ ਕਿ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਕੀਤਾ ਗਿਆ ਇਕੱਠ ਕੇਵਲ ਤੇ ਕੇਵਲ ਕਾਂਗਰਸ ਨੂੰ ਨੀਵਾਂ ਦਿਖਾਉਣ ਲਈ ਸੀ, ਜਦ ਕਿ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਪਿਤਾ ranagurjeetsingh Congress ਦੇ ਵਿੱਚ ਹੀ ਸੀਨੀਅਰ ਟਕਸਾਲੀ ਕਾਂਗਰਸੀ ਵਜੋਂ ਜਾਣੇ ਜਾਂਦੇ ਆ। ਪਰੰਤੂ ਰਾਣਾ ਇੰਦਰ ਪ੍ਰਤਾਪ ਸਿੰਘ ਦੀ ਸਟੇਜ ਨੂੰ ਧਿਆਨ ਨਾਲ ਦੇਖੀਏ, ਉੱਥੇ ਕਿਤੇ ਵੀ ਨਜ਼ਰ ਨਹੀਂ ਆਏ ranagurjeetsingh। ਜਿਸ ਤਰ੍ਹਾਂ ਦਾ ਇਕੱਠ ਨਵੀਂ ਸੋਚ ਨਵਾਂ ਪੰਜਾਬ ਦੇ ਬੈਨਰ ਹੇਠ ਕੀਤਾ ਗਿਆ ਸੀ, ਤਾਂ ਸਿੱਧੇ ਤੌਰ ਤੇ ਸੰਕੇਤ ਮਿਲ ਰਹੇ ਸਨ ਕਿ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਆਪਣੇ ਪਿਤਾ ਰਾਣਾ ਗੁਰਜੀਤ ਸਿੰਘ ਦਾ ਥਾਪੜਾ ਮਿਲਿਆ, ਇਸੇ ਕਰਕੇ ਉਹ ਵੱਡਾ ਇਕੱਠ ਕਰਨ ਵਿੱਚ ਸਫਲ ਰਹੇ ਆ। ਤੇ ਦੂਜੇ ਪਾਸੇ ਉਹ ਪਰਿਵਰਤਨ ਰੈਲੀ ਜੋ ਕਾਂਗਰਸ ਨੇ ਕੀਤੀ ਸੀ, ਜੋ ਪਹਿਲਾਂ ਉਲੀਕੀ ਹੋਈ ਸੀ, ਪਰੰਤੂ ਜਿਹੜਾ ਰਾਣਾ ਇੰਦਰ ਪ੍ਰਤਾਪ ਸਿੰਘ ਵਾਲਾ ਪਲੇਟਫਾਰਮ ਹੈ, ਜਿਨ੍ਹਾਂ ਨੇ ਕਾਂਗਰਸ ਦੇ ਪੈਰਲੀ ਇਸ ਕਰਕੇ ਇਕੱਠ ਕੀਤਾ ਕਿ ਉਹ ਆਪਣੇ ਸਿਆਸੀ ਦੁਸ਼ਮਣ ਨੂੰ ਭਜਾਉਣਾ ਚਾਹੁੰਦੇ ਆ, ਸੁਲਤਾਨਪੁਰ ਲੋਧੀ ਦੇ ਵਿੱਚ ਦਾਅਵੇਦਾਰੀ ਬਣਾ ਕੇ ਰੱਖਣਾ ਚਾਹੁੰਦੇ ਆ, ਕਿਉਂਕਿ ਰਾਣਾ ਇੰਦਰ ਪ੍ਰਤਾਪ ਨੇ ਆਜ਼ਾਦ ਤੌਰ ਤੇ ਚੋਣ ਲੜੀ ਹੈ ਤੇ ranagurjeetsingh ਨੇ ਕਾਂਗਰਸ ਦੇ ਪੱਖ ਤੋਂ, ਦੋਵੇਂ ਪਿਓ ਪੁੱਤਾਂ ਨੇ ਸੀਟਾਂ ਜਿੱਤ ਲਈਆਂ ਸਨ। ਬੇਸ਼ੱਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਬਹੁਤ ਸਾਰੀਆਂ ਗੱਲਾਂ ਐਮ ਐਸ ਪੀ ਉੱਤੇ ਕੀਤੀਆਂ ਹੋਣ, ਜਿਹੜੀ ਮੱਕੇ ਤੇ ਦਿੱਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਉਹ ਕਦੇ ਵੀ ਆਪਣੇ ਹਲਕੇ ਦੇ ਲੋਕਾਂ ਦੀ ਪਿੱਠ ਲੱਗਣ ਨਹੀਂ ਦੇਣਗੇ। ਜਿਹੜੇ ਲੋਕਾਂ ਨੂੰ ਮੱਕੇ ਉੱਤੇ ਅੱਠ ਸੌ ਰੁਪਏ ਤੱਕ ਦਾ ਰੇਟ ਮਿਲਦਾ ਸੀ, ਤੇ ਸਾਡੇ ਪਰਿਵਾਰ ਵੱਲੋਂ, ਮੇਰੇ ਵੱਲੋਂ ਇਸ ਮੱਕੇ ਦੀ ਕੀਮਤ ਦੋ ਹਜ਼ਾਰ ਰੁਪਏ ਤੱਕ ਲਿਜਾਈ ਗਈ ਹੈ। ਇੱਥੇ ਤਾਂ ਸਰਕਾਰਾਂ ਵੀ ਹੱਥ ਖੜੇ ਕਰ ਜਾਂਦੀਆਂ। ਇਸ ਦੇ ਨਾਲ ਹੀ ਉਹਨਾਂ ਨੇ ਵੱਡੇ ਕਟਾਕਸ਼ ਕੀਤੇ ਹੈ ਆਪਣੇ ਸਿਆਸੀ ਦੁਸ਼ਮਣ Navtej Cheema ਦੇ ਉੱਤੇ। ਉਹਨਾਂ ਨੂੰ ਅਸਿੱਧੇ ਰੂਪ ਵਿੱਚ ਉਹਨਾਂ ਨੇ ਚਿੱਚੜ ਕਹਿ ਕੇ ਸੰਬੋਧਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅਜਿਹੇ ਚੋਰ ਲੋਕਾਂ ਨੂੰ ਵਿਜੀਲੈਂਸ ਦੀ ਕਾਰਵਾਈ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਕੇ ਕਰਵਾਈ ਹੈ, ਜਿਨ੍ਹਾਂ ਨੇ ਹਲਕੇ ਦੇ ਲੋਕਾਂ ਉੱਤੇ ਰੇਪ ਵਰਗੇ ਮਾਮਲੇ ਦਰਜ ਕਰਵਾਏ ਹੈ, ਨਾਲੇ ਕੁੱਟਿਆ, ਨਾਲੇ ਲੁੱਟਿਆ। ਹੁਣ ਵਿਜੀਲੈਂਸ ਸਾਰਾ ਹਿਸਾਬ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਗੀ। ਤੇ ਦੂਜੀ ਸਟੇਜ ਦੀ ਗੱਲ ਕਰੀਏ, ਜਿੱਥੇ ਸੁਖਜਿੰਦਰ ਰੰਧਾਵਾ ਸਨ, ਜਿੱਥੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਸਨ, ਜਿੱਥੇ ਪ੍ਰਤਾਪ ਸਿੰਘ ਬਾਜਵਾ ਸਨ, ਤੇ ਕਾਂਗਰਸ ਦਾ ਉਹ ਇਕੱਠ ਬੇਸ਼ੱਕ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਲਿਆ ਕੇ ਕੀਤਾ ਹੋਵੇ, ਪਰੰਤੂ ਜਿਹੜੀ ਬੜਕ ਸੁਖਜਿੰਦਰ ਸਿੰਘ ਰੰਧਾਵਾ, ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਹੋਰਨਾਂ ਆਗੂਆਂ ਨੇ ਮਾਰੀ ਹੈ, ਪਰੰਤੂ ਇਸ ਇਕੱਠ ਵਿੱਚੋਂ ਸੁਖਜਿੰਦਰ ਸਿੰਘ ਰੰਧਾਵਾ ਨੇ ਇੱਕੋ ਗੱਲ ਕੀਤੀ ਹੈ ਕਿ ਸਾਨੂੰ ਹੇਠਲੇ ਪੱਧਰ ਤੋਂ ਛੋਟੀਆਂ ਮੋਟੀਆਂ ਆਪਸੀ ਜਿਹੜੀਆਂ ਰੰਜਿਸ਼ਾਂ ਨੇ, ਆਪਸੀ ਜਿਹੜਾ ਮਤਭੇਦ ਹੈ, ਮਨਭੇਦ ਹੈ, ਇਸ ਨੂੰ ਦੂਰ ਕਰਨਾ ਹੋਏਗਾ। ਕਾਂਗਰਸ ਨੂੰ ਮੁੱਖ ਰੱਖਣਾ ਹੋਏਗਾ। ਹੇਠਲੇ ਪੱਧਰ ਤੋਂ, ਬਲਾਕ ਪੱਧਰ ਤੋਂ ਜੁੜੇਗਾ ਬਲਾਕ, ਜਿੱਤੇਗੀ ਕਾਂਗਰਸ ਵੱਲ ਵਧਣਾ ਹੋਏਗਾ, ਤਾਂ ਹੀ ਵੀਹ ਸੌ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਨੂੰ ਵੇਖਿਆ ਜਾ ਸਕਦਾ ਹੈ। ਜੇ ਇਸੇ ਤਰ੍ਹਾਂ ਦੀ ਧੜੇਬੰਦੀ ਕੀਤੀ, ਜਿਸ ਤਰ੍ਹਾਂ ਕਾਂਗਰਸ ਦੀ ਪਰਿਵਰਤਨ ਰੈਲੀ ਦੇ ਬਰਾਬਰ ਜਿਹੜੀ ਨਵੀਂ ਸੋਚ ਨਵਾਂ ਪੰਜਾਬ ਦੇ ਬੈਨਰ ਹੇਠ ਰਾਣਾ ਇੰਦਰ ਪ੍ਰਤਾਪ ਨੇ ਰੈਲੀ ਕੀਤੀ ਹੈ, ਤਾਂ ਰਾਣਾ ਗੁਰਜੀਤ ਦੇ ਖਿਲਾਫ ਵੀ ਇੱਕ ਵੱਡਾ ਐਕਸ਼ਨ ਹੋਣਾ ਚਾਹੀਦਾ ਹੈ। ਹਾਈ ਕਮਾਂਡ ਨੂੰ ਜਿਹੜਾ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਪਹਿਲਾਂ ਵੀ ਕਾਂਗਰਸ ਦੇ ਵਿੱਚ ਇਸੇ ਤਰ੍ਹਾਂ ਦੀ ਖਾਨਾ ਜੰਗੀ ਨੇ ਕਾਂਗਰਸ ਦਾ ਬੇੜਾ ਬਿਠਾਤਾ ਸੀ। ਜਿਵੇਂ ਨਵਜੋਤ ਸਿੰਘ ਸਿੱਧੂ ਵੇਲੇ ਵੱਖੋ ਵੱਖ ਲੋਬੀਆਂ ਜਿਹੜੀਆਂ ਕਾਂਗਰਸ ਦੇ ਵਿੱਚ ਬਣੀਆਂ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਵਾਲੀ ਧਿਰ ਸੀ ਜਾਂ ਵੱਖੋ ਵੱਖ ਲੋਬੀਆਂ ਜਿਹੜੀਆਂ ਕਾਂਗਰਸ ਦੇ ਵਿੱਚ ਦਿਖਾਈ ਦਿੰਦੀਆਂ। ਇਸ ਤੋਂ ਪਹਿਲਾਂ ਜਿਵੇਂ ਹੀ ਦੇਰ ਰਾਤ bhartbhusanashu ਦੀ ਟਿਕਟ ਕਾਂਗਰਸ ਹਾਈ ਕਮਾਂਡ ਨੇ ਫਾਈਨਲ ਕੀਤੀ ਹੈ, ਤਾਂ ਉਹ ਤਸਵੀਰ ਹਰ ਪੱਖ ਤੋਂ ਦਿਖਾਈ ਦੇ ਰਹੀ ਸੀ, ਜਿਸ ਦੇ ਵਿੱਚ ranagurjeetsingh, ਪ੍ਰਗਟ ਸਿੰਘ, ਲਾਲੀ ਸ਼ੇਰੋਵਾਲੀਆ ਤੇ ਬਹੁਤ ਸਾਰੇ ਕਾਂਗਰਸੀ ਆਗੂ ਜਿਹੜੇ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਹਾਈ ਕਮਾਂਡ ਤੱਕ ਪਹੁੰਚ ਕਰਕੇ ਟਿਕਟ ਭਾਰਤ ਭੂਸ਼ਣ ਆਸ਼ੂ ਲਈ ਮਨਵਾ ਲਿਆਏ ਆ। ਪਰੰਤੂ ਦੂਜੇ ਪਾਸੇ ਜਦੋਂ ਇਹ ਰੈਲੀ ਕੀਤੀ ਜਾ ਰਹੀ ਸੀ ਤਾਂ ਬਹੁਤ ਸਾਰੀਆਂ ਚਰਚਾਵਾਂ ਇਸ ਪੱਖ ਤੋਂ ਦਿਖਾਈ ਦੇ ਰਹੀਆਂ ਸੀ ਕਿ ਕਾਂਗਰਸ ਵੀਹ ਸੌ ਸਤਾਈ ਦੇ ਮਿਸ਼ਨ ਨੂੰ ਵੇਖ ਰਹੀ ਹੈ, ਪਰੰਤੂ ਜਿਸ ਤਰ੍ਹਾਂ ਦੀਆਂ ਧੜੇਬੰਦੀਆਂ, ਜਿਸ ਤਰ੍ਹਾਂ ਦੀਆਂ ਲੌਬੀਆਂ ਦਿਖਾਈ ਦੇ ਰਹੀਆਂ, ਤਾਂ ਇਸ ਦੇ ਨਾਲ ਅੱਗੇ ਕਿਵੇਂ ਵਧਿਆ ਜਾ ਸਕਦਾ ਹੈ, ਜਿਸ ਦਾ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋ ਸਕਦਾ ਹੈ। ਇਸੇ ਤਰ੍ਹਾਂ ਦੀਆਂ ਧੜੇਬੰਦੀਆਂ ਅਕਾਲੀ ਦਲ ਦੇ ਵਿੱਚ ਵੀ ਨੇ, ਕਿਉਂਕਿ ਅਕਾਲੀ ਦਲ ਤੋਂ ਵੱਖ ਹੋਈ ਧਿਰ ਜਿਹੜੀ ਹੈ ਉਹ ਭਰਤੀ ਕਰ ਰਹੀ ਹੈ ਤੇ ਦੂਜੇ ਪਾਸੇ ਅਕਾਲੀ ਦਲ ਭਰਤੀ ਮੁਕੰਮਲ ਕਰਕੇ ਉਹਨਾਂ ਡੈਲੀਗੇਟਾਂ ਨੂੰ ਸਨਮਾਨਿਤ ਕਰ ਰਿਹਾ ਹੈ। ਇੱਕ ਪਾਸੇ ਪੰਜ ਮੈਂਬਰੀ ਕਮੇਟੀ ਦੇ ਲੋਕਾਂ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਅਕਾਲੀ ਦਲ ਵੱਲੋਂ ਜਿਹੜੇ ਇਕੱਠ ਕੀਤੇ ਜਾ ਰਹੇ ਆ ਉਹ ਇਸ ਸੰਦਰਭ ਦੇ ਵਿੱਚ ਕੀਤੇ ਜਾ ਰਹੇ ਆ। ਤੇ ਦੂਜੇ ਪਾਸੇ ਭਾਜਪਾ ਤੇ ਆਮ ਆਦਮੀ ਪਾਰਟੀ ਦੀ ਗੱਲ ਕਰਾਂਗੇ, ਛੋਟੇ ਛੋਟੇ ਧੜੇ ਵੱਡੇ ਹੁੰਦੇ ਜਾ ਰਹੇ ਆ ਤੇ ਵੱਡੇ ਵੱਡੇ ਧੜੇ ਜਿਹੜੇ ਆ ਉਹ ਵੱਡੇ ਵੱਡੇ ਇਕੱਠ ਕਰਦੇ ਜਾ ਰਹੇ ਆ। ਇਹਨਾਂ ਇਕੱਠਾਂ ਤੋਂ ਹਰ ਸਿਆਸੀ ਪਾਰਟੀ ਪਰੇਸ਼ਾਨ ਹੁੰਦੀ ਜਾ ਰਹੀ ਹੈ। ਇਸੇ ਕਰਕੇ ਹਰ ਸਿਆਸੀ ਪਾਰਟੀ ਦੀ ਹੋਂਦ ਖਤਰੇ 'ਚ ਪੈਂਦੀ ਵਿਖਾਈ ਦੇ ਰਹੀ ਹੈ। ਹੁਣ ਵੀਹ ਸੌ ਸਤਾਈ ਦੇ ਵਿੱਚ ਇੱਕ ਅਜਿਹਾ ਮੰਚ, ਇੱਕ ਅਜਿਹਾ ਮੁਕਾਬਲਾ ਹੁੰਦਾ ਵਿਖਾਈ ਦੇਗਾ, ਜਿਸ ਦੇ ਵਿੱਚ ਵੇਖਣਾ ਹੋਏਗਾ ਕਿ ਕਿਹੜੀ ਸਿਆਸੀ ਪਾਰਟੀ ਗੱਠਜੋੜ ਦੇ ਸਹਾਰੇ, ਕਿਹੜੀ ਸਿਆਸੀ ਪਾਰਟੀ ਨੂੰ ਵੱਡਾ ਬਹੁਮਤ ਮਿਲਦਾ ਹੈ, ਕਿਹੜੀ ਸਿਆਸੀ ਪਾਰਟੀ ਦੇ ਵੱਲ ਲੋਕਾਂ ਦੀ ਰੁਚੀ ਬਣਦੀ ਵੇਖੀ ਜਾ ਸਕਦੀ ਹੈ। ਕੇਂਦਰ ਦੇ ਵਿੱਚ ਜਿਸ ਤਰ੍ਹਾਂ ਭਾਜਪਾ ਹੈ, ਹਰਿਆਣੇ ਦੇ ਵਿੱਚ ਭਾਜਪਾ ਹੈ ਤੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਭਾਜਪਾ ਆਪਣੇ ਮਿਸ਼ਨ ਨੂੰ ਅੱਗੇ ਵਧਾਉਂਦੀ ਹੈ ਤੇ ਵੱਖੋ ਵੱਖ ਪਾਰਟੀਆਂ ਦੀ ਧੜੇਬੰਦੀ ਦਾ ਫਾਇਦਾ ਕਿਹੜੀ ਸਿਆਸੀ ਧਿਰ ਨੂੰ ਹੁੰਦਾ ਹੈ, ਇਹ ਵੀ ਵੇਖਣਾ ਅਜੇ ਬਾਕੀ ਹੋਏਗਾ। ਪਰੰਤੂ ਸੁਲਤਾਨਪੁਰ ਲੋਧੀ ਦੀ ਧਰਤੀ, ਜਿੱਥੋਂ ਬਾਬੇ ਨਾਨਕ ਨੇ ਗਿਆਨ ਦਾ ਉਪਦੇਸ਼ ਦਿੱਤਾ ਸੀ, ਜਿਨ੍ਹਾਂ ਨੇ ਵੇਈ ਦੀ ਉਸ ਨਦੀ ਤੋਂ ਇਸ਼ਨਾਨ ਕਰਕੇ ਇਹ ਗੱਲ ਕਹੀ ਸੀ, ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ, ਕੁਦਰਤ ਦੇ ਸਾਰੇ ਬੰਦੇ ਹੈ। ਪਰੰਤੂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਜਿਸ ਤਰ੍ਹਾਂ ਅੱਜ ਇੱਕ ਸ਼ਕਤੀ ਪ੍ਰਦਰਸ਼ਨ ਉਹਨਾਂ ਦੋ ਸਿਆਸੀ ਧਿਰਾਂ ਦੇ ਵਿਚਾਲੇ ਹੋਇਆ, ਜਿਸ ਦਾ ਪਿਤਾ ਕਾਂਗਰਸ ਦੇ ਵਿੱਚ ਹੈ, ਪੁੱਤਰ ਆਜ਼ਾਦ ਤੌਰ ਤੇ ਨਵੀਂ ਸੋਚ, ਨਵਾਂ ਪੰਜਾਬ, ਨਵਾਂ ਮਿਸ਼ਨ ਲੈ ਕੇ ਚੱਲਿਆ ਹੋਇਆ, ਤੇ ਇਸੇ ਤਰ੍ਹਾਂ ਅਕਾਲੀ ਦਲ ਤੋਂ ਵੱਖ ਹੋਏ ਮੁਕੇਰੀਆਂ ਹਲਕੇ ਦੇ ਯੂਥ ਅਕਾਲੀ ਦਲ ਦੇ ਆਗੂ ਜਿਹੜੇ ਸਰਬਜੋਤ ਸਿੰਘ ਸਾਬੀ ਸਨ, ਉਹਨਾਂ ਨੇ ਵੀ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਨਵੀਂ ਸੋਚ ਨਵੀਂ ਉਮੀਦ ਦੇ ਬੈਨਰ ਹੇਠ ਲੋਕਾਂ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਹੈ, ਜਿਸ ਤੋਂ ਚੰਗੇ ਸੰਕੇਤ ਮਿਲਦੇ ਨਜ਼ਰ ਨਹੀਂ ਆ ਰਹੇ। ਇਸੇ ਕਰਕੇ ਪਾਰਟੀਆਂ ਅੰਦਰਲੀ ਬਣੀ ਅਸਥਿਰਤਾ ਨੇ ਲੋਕਾਂ ਵਿੱਚ ਵੀ ਇੱਕ ਵੱਡਾ ਭੰਬਲ ਭੂਸਾ ਕ੍ਰੀਏਟ ਕਰ ਦਿੱਤਾ ਹੈ। ਵੇਖਦੇ ਹਾਂ ਕਿ ਵੀਹ ਸੌ ਸਤਾਈ ਦੇ ਵਿੱਚ ਲੋਕ ਆਪਣੀ ਵੋਟ ਦੇ ਨਾਲ ਕਿਹੜੀ ਸਿਆਸੀ ਪਾਰਟੀ ਦੇ ਵੱਲ ਰੁਖ ਕਰਦੇ ਆ ਤੇ ਕਿਸ ਨੂੰ ਹੁੰਗਾਰਾ ਦਿੰਦੇ ਆ, ਜਾਂ ਇਸੇ ਧੜੇਬੰਦੀ ਦਾ ਨਤੀਜਾ ਹੋਏਗਾ ਕਿ ਹਰ ਸਿਆਸੀ ਪਾਰਟੀ ਨੂੰ ਵੱਡਾ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਹੁੰਦਾ ਵੇਖਿਆ ਜਾ ਸਕਦਾ ਹੈ।